ਪੂਰਨਮਾਸ਼ੀ ਦਾ ਦਿਹਾੜਾ ਬੜੀ ਧੂਮ ਧਾਮ ਨਾਲ ਮਨਾਇਆ ਜਾ ਰਿਹਾ ਹੈ। ਸਾਰੀਆਂ ਸੰਗਤਾਂ ਨੂੰ ਬੇਨਤੀ ਹੈ, ਉਸ ਦਿਨ ਸੱਚਖੰਡ ਸ੍ਰੀ ਹਜੂਰ ਸਾਹਿਬ ਤੋਂ ਬਖਸ਼ਿਸ਼ ਹੋਈ ਦਾਲ ਦਾ ਲੰਗਰ ਅਤੁੱਟ ਵਰਤੇਗਾ, ਜੋ ਸਾਰੀਆਂ ਬਿਮਾਰੀਆਂ ਠੀਕ ਕਰਦਾ ਹੈ। ਸਾਰੀਆਂ ਸੰਗਤਾਂ ਨੂੰ ਸਨਿਮਰ ਬੇਨਤੀ ਹੈ, ਆਪ ਵੀ ਆਉਣਾ, ਨਾਲ ਪੰਜ ਪੰਜ ਸੱਤ ਸੱਤ ਸੰਗਤਾਂ ਨੂੰ ਹੋਰ ਵੀ ਲਿਆਉਣਾ, ਤਾਂ ਕਿ ਪੂਰਨਮਾਸ਼ੀ ਵਾਲੇ ਦਿਨ ਆਪਾਂ ਸ੍ਰੀ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਜੀ ਮਹਾਰਾਜ, ਧੰਨ ਧੰਨ ਮਾਤਾ ਸਾਹਿਬ ਕੌਰ ਜੀ ਦੀਆਂ ਖੁਸ਼ੀਆਂ ਲੈ ਸਕੀਏ। ਦਾਸ ਆ ਧਾਰਨਾ ਪੜੇਗਾ ਔਰ ਆਪਣੀ ਬਾਣੀ ਨੂੰ ਵਿਰਾਮ ਦੇਵੇਗਾ। ਉਹ ਸੱਚੇ ਨਾਮ ਦਾ ਜਪਣਾ ਜਪਾਉਣਾ, ਇਹੀ ਭਾਈ ਸੱਚੀ ਆਰਤੀ।